ਕਿੱਥੇ ਕਿੱਥੇ ਘਰ ਸੀਜ਼ ਕੀਤੇ ਜਾ ਰਹੇ, ਕਿਸ ਤਰ੍ਹਾਂ ਦੇ, ਕਿਹੜੇ ਕਿਹੜੇ ਐਕਸ਼ਨ ਲਿੱਤੇ ਜਾ ਰਹੇ, ਕਿੱਥੇ ਕਿੰਨੇ?
ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਇੱਕ ਵੱਡੇ ਪੱਧਰ 'ਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਬਰਨਾਲਾ ਪੁਲਿਸ ਵੱਲੋਂ ਵੀ ਸਾਡੇ S S P Shri Sandeep Malik I P S ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਡੇ ਥਾਣਾ ਸਿਟੀ ਟੂ ਦੇ ਮੁੱਖ ਅਫਸਰ ਇੰਸਪੈਕਟਰ ਲਖਵੀਰ ਸਿੰਘ, ਇੰਸਪੈਕਟਰ ਕੁਲਜਿੰਦਰ ਸਿੰਘ ਅਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਜਿਹੜਾ ਕੰਮ ਕੀਤਾ। ਇਹਨਾਂ ਨੇ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੀ N D P S act ਦੀ ਧਾਰਾ ਅਠਾਹਠ ਐਫ ਹੈ, ਉਹਦੇ ਅਧੀਨ ਜਿਹੜੇ ਪ੍ਰਪੋਜ਼ਲ ਤਿਆਰ ਕਰਕੇ ਜਿਹੜੇ ਨਸ਼ੇ ਦੁਆਰਾ ਨਸ਼ਾ ਸਮਗਲਿੰਗ ਕਰਕੇ ਬਣਾਈ ਗਈ ਪ੍ਰੋਪਰਟੀ ਦੇ ਵੱਖ-ਵੱਖ ਕੇਸਾਂ ਦੇ ਵਿੱਚ ਜਿਹੜਾ ਫਰੀਜ਼ਿੰਗ ਆਰਡਰ ਲਏ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ ਦੋ ਸੌ ਸਤੱਤਰ ਬਟਾ ਇੱਕੀ ਦੇ ਵਿੱਚ ਜਸਵੀਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਬਰਨਾਲਾ, ਉਹਦਾ ਘਰ ਫਰੀਜ਼ ਕੀਤਾ ਗਿਆ। ਇਸ ਤੋਂ ਇਲਾਵਾ ਬੈਕ ਰਾਮਬਾਗ ਦੀ ਬੈਕ ਸਾਈਡ ਬਰਨਾਲਾ ਜੋ ਬਸਤੀ ਹੈ, ਉਹਦੇ ਵਿੱਚ ਪੰਜ ਸੌ ਅੱਸੀ ਬਟਾ ਬਾਈ ਨੰਬਰ ਮੁਕੱਦਮੇ ਦੇ ਵਿੱਚ ਮਲਕੀਤ ਸਿੰਘ ਅਤੇ ਮਨੀ, ਇਹਨਾਂ ਦੇ ਦੋ ਵੱਖ-ਵੱਖ ਮਕਾਨ, ਰਿਹਾਇਸ਼ੀ ਮਕਾਨ ਅਤੇ ਇੱਕ ਸਵਿਫਟ ਗੱਡੀ ਉਹ ਜਿਹੜੀ ਫਰੀਜ਼ ਕੀਤੀ ਗਈ ਹੈ। ਇਸੇ ਤਰ੍ਹਾਂ ਮੁਕੱਦਮਾ ਨੰਬਰ ਚਾਰ ਸੌ ਅਠਾਈ ਬਟਾ ਤੇਈ, ਇਹਦੇ ਵਿੱਚ ਮੋਨਾ ਜਿਹੜੀ ਕਿ ਡਰੱਗ ਸਮਗਲਰ ਹੈਗੀ ਹੈ ਵਾਸੀ ਸ਼ੇਰਪੁਰ, ਇਹਦਾ ਇੱਕ ਰਿਹਾਇਸ਼ੀ ਮਕਾਨ ਜੋ ਕਿ ਸ਼ੇਰਪੁਰ ਦੇ ਵਿੱਚ ਹੈ, ਇਹ ਜਿਹੜੇ ਅਸੀਂ ਸਾਡੇ ਵੱਲੋਂ ਫਰੀਜ਼ ਕੀਤੇ ਗਏ ਨੇ। ਅੱਜ ਜਿਹੜੇ ਫਰੀਜ਼ਿੰਗ ਆਰਡਰ ਅਸੀਂ ਇਹਨਾਂ ਘਰਾਂ ਦੇ ਉੱਤੇ ਪੇਸਟ ਕੀਤੇ ਨੇ, ਇਹ ਵੱਖ-ਵੱਖ ਚਾਰ ਮਕਾਨ ਅਤੇ ਇੱਕ ਸਵਿਫਟ ਗੱਡੀ ਜਿਹੜੀ ਫਰੀਜ਼ ਕੀਤੀ ਗਈ, ਇਹਦੀ ਕੁੱਲ ਵੈਲਿਊ ਕਰੀਬ ਇੱਕ ਕਰੋੜ ਪੰਦਰਾਂ ਲੱਖ ਬਣਦੀ ਹੈ ਜੋ ਸਾਡੇ ਵੱਲੋਂ ਫਰੀਜ਼ ਕੀਤੀ ਗਈ ਹੈ। ਅਤੇ ਇਸੇ ਤਰ੍ਹਾਂ ਜਿਹੜੀ ਨਸ਼ਾ ਸਮਗਲਿੰਗ ਦੇ ਨਾਲ ਬਣਾਏ ਗਏ ਕੋਈ ਵੀ ਜਿਹੜਾ ਪ੍ਰੋਪਰਟੀ ਹੈ, ਉਹਨੂੰ ਅੱਗੇ ਵੀ ਫਰੀਜ਼ ਕੀਤਾ ਜਾਏਗਾ।
ਹੋਰ ਲੋਕਾਂ ਨੂੰ ਕੀ ਸੰਦੇਸ਼?
ਸਰ, ਚੈਕਿੰਗ ਵੀ ਕੀਤੀ ਜਾ ਰਹੀ ਨਾਲ ਇਹਦੇ ਨਾਲ?
ਜੀ ਬਿਲਕੁਲ, ਸਾਡੇ ਜਿਹੜੇ ਰੈਗੂਲਰਲੀ ਡਰੱਗ ਦੇ ਹੋਟਸਪੋਟਸ ਹੈਗੇ ਨੇ, ਉਹਨਾਂ ਦੇ ਵਿੱਚ ਚੈਕਿੰਗ ਅਤੇ ਕੋਰਡਨ ਐਂਡ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਨੇ ਅਤੇ ਜਦੋਂ ਵੀ ਕੋਈ ਬਰਾਮਦਗੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ N D P S act ਦੇ ਅਧੀਨ।
ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨਸ਼ਾ ਤਸਕਰਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜਾ ਪੰਜਾਬ ਪੁਲਿਸ ਤੋਂ ਨਹੀਂ ਬਚ ਸਕਦੇ। ਤੁਸੀਂ ਕੋਈ ਵੀ ਜਿਹੜਾ ਨਸ਼ਾ ਦਾ ਤੁਹਾਡੇ ਜਿਹੜੇ ਗੇਨਸ ਹੋਣਗੇ, ਤੁਸੀਂ ਨਸ਼ਾ ਦੇ ਸਪਲਾਈ ਕਰਕੇ, ਨਸ਼ੇ ਦਾ ਧੰਦਾ ਕਰਕੇ ਕੋਈ ਵੀ ਪ੍ਰੋਪਰਟੀ ਬਣਾਓਗੇ, ਉਹਨੂੰ ਜਿਹੜਾ ਪੰਜਾਬ ਪੁਲਿਸ ਸੀਜ਼ ਕਰੇਗੀ ਅਤੇ ਤੁਹਾਡੇ ਉੱਤੇ ਵੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਜਿਹੜੇ ਇੱਥੇ ਇਹ ਦੋਨੇ ਤੁਸੀਂ ਸੀਲ ਕੀਤੇ ਨੇ, ਕਿੰਨੀ ਕਿੰਨੀ ਕੀਮਤ ਇਹਨਾਂ ਦੇ ਤੇ?
ਇਹਨਾਂ ਦੋਨਾਂ ਦੀ ਵੱਖ-ਵੱਖ ਜੀ, ਇੱਕ ਦੀ ਅਰਾਊਂਡ ਛੇ ਲੱਖ, ਇੱਕ ਦੀ ਅਰਾਊਂਡ ਬਾਰਾਂ ਲੱਖ ਜਿਹੜੀ ਹੈ ਹਾਊਸ ਦੀ ਜਿਹੜੀ ਉਹਨਾਂ ਨੇ ਵੈਲਿਊ ਪਾਈ ਹੈ ਅਤੇ ਅਰਾਊਂਡ ਟੋਟਲ ਜਿਹੜੀ ਸਵਿਫਟ ਗੱਡੀ ਵੀ ਆ ਅਤੇ ਟੋ ਕੁੱਲ ਜਿਹੜੀ ਅਰਾਊਂਡ ਤੀਹ ਲੱਖ ਇਹਨਾਂ ਦੋਨਾਂ ਘਰਾਂ ਦੀ ਜਿਹੜੀ ਬਣਦੀ ਹੈ ਜੀ।